ਥੋੜਾ ਬਿਆਨ ਦੇਵੋਗੇ ਨਾ?
ਹੁਣ ਉਹ ਮੁੰਡਾ ਨਿੱਕਾ ਅੰਦਰ ਕਹਿੰਦਾ ਮੈਂ ਵਿਆਹੀ ਆ, ਉਹ ਲਿਜਾਣਾ ਚਾਹੁੰਦਾ। ਤੇ ਜੇ ਵੱਡੇ ਵੀ ਤੋਰੀਏ ਤੇ ਜਾਂਦੇ ਉਹ ਆਖੇ ਮੇਰੀ ਮੰਗ ਹੈ, ਉਹ ਦੂਜਾ ਆਖੇ ਮੇਰੀ ਮੰਗ, ਸਾਡੀ ਕੁੜੀ ਦੇ ਤੇ ਉੱਤੇ ਮਾਰ ਦੇਣਗੇ।
ਬੱਚਾ ਲਵਾ ਦਈਏ ਯਾਰ, ਕਮ ਸੇ ਕਮ 5 ਲੱਖ ਰੁਪਇਆ। ਕੁੜੀ ਦਾ ਰਿਸ਼ਤਾ ਕੀਤਾ ਹੋਇਆ ਸੀ ਛੋਟੇ ਮੁੰਡੇ ਨਾਲ, ਉਹਦਾ ਨਾਂ ਲਿਖਾਇਆ ਸੁਖਵਿੰਦਰ ਸਿੰਘ ਕਾਰਡ ਦੇ ਨਾਲ।
ਜੀ।
ਵਿਆਹ ਆਨੰਦ ਕਾਰਜ ਕਰਵਾਏ ਗੁਰਦੁਆਰੇ ਵਿੱਚ ਕਿ ਵੱਡੇ ਮੁੰਡੇ ਨਾਲ, ਉਹ ਵਿਆਹਿਆ ਹੋਇਆ ਹੈ।
ਹਾਂਜੀ।
ਮੇਰਾ ਨਾਂ ਸੁਮਿਤਰਾ ਬਾਈ, ਸਾਬਕਾ ਮੈਂਬਰ ਤੂਤਾਂ ਦੇ।
ਕਿੱਥੋਂ ਦੇ ਹੋ? ਅੱਛਾ, ਕੀ ਹੋਇਆ ਸੀਗਾ ਜੀ ਅੱਜ?
ਮੈਂ ਉਹ ਕੀ ਦੱਸਾਂ,
ਜਿਹੜੀ ਗੱਲ ਹੋਈ ਉਹ ਦੱਸ ਦਿਓ।
ਨਹੀਂ, ਵਿਆਹ ਦੇ ਵਿੱਚ ਅੱਜ ਕੀ ਹੋਇਆ ਜੀ?
ਅੱਜ ਵਿਆਹ ਦੇ ਵਿੱਚ ਹੋਇਆ ਬਈ ਉਹਨਾਂ ਸਾਨੂੰ ਦੱਸਿਆ ਨਹੀਂ ਸੀ ਬਈ ਕੁੜੀ ਤਾਂ ਸਾਡੀ ਤਾਂ ਕੁੜੀ ਹੈ ਕੁਆਰੀ, ਉਹਨਾਂ ਦਾ ਮੁੰਡਾ ਅੱਗੇ ਵਿਆਹ ਹੋਇਆ ਹੈ ਤੇ
ਹੂੰ ਹੂੰ ਹੂੰ
ਕੁੜੀ ਮਗਰ ਆ ਗਈ,
ਉਹ ਅੱਜ ਧੋਖੇ ਨਾਲ ਸਾਡੇ ਨਾਲ ਵੀ ਆਏ ਸੀ।
ਉਹ ਕੁੜੀ ਮਗਰ ਆ ਗਈ, ਉਹ
ਨਹੀਂ, ਰਿਸ਼ਤਾ ਤੁਹਾਡਾ ਇਸੇ ਮੁੰਡੇ ਨਾਲ ਤੁਸੀਂ ਕੀਤਾ ਸੀ?
ਉਹ ਕੁੜੀ ਮੰਗ
ਹਾਂ, ਇਸੇ ਨਾਲ ਕੀਤਾ ਸੀ ਰਿਸ਼ਤਾ, ਇਸੇ ਨਾਲ ਕੀਤਾ ਹੈ ਤੇ ਉਹ ਵਿਆਹ ਹੋਇਆ, ਉਹ ਅੱਜ ਉਹਦੇ ਘਰ ਦੀ ਇੱਥੇ ਆ ਗਈ ਹੈ।
ਇਸੇ ਨਾਲ
ਹੂੰ
ਨਹੀਂ, ਉਹਨਾਂ ਨੇ ਪਹਿਲਾਂ ਤੁਹਾਨੂੰ ਦੱਸਿਆ ਨਹੀਂ ਸੀ?
ਉਹਨਾਂ ਨੇ ਇਹ ਦੱਸਿਆ ਸੀ ਵੀ ਸਾਡਾ ਬਈ ਤਲਾਕ ਹੋਇਆ ਹੈ।
ਤਲਾਕ ਹੋਇਆ ਹੋਇਆ।
ਹੂੰ
ਉਹਨਾਂ ਇਹ ਨਹੀਂ ਦੱਸਿਆ ਵੀ ਅਦਾਲਤ ਦਾ ਹੈ ਕਿ ਪੰਚਾਇਤ ਦਾ।
ਹੂੰ ਤੇ ਫਿਰ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਹੁਣ ਮੰਗ
ਅਸੀਂ ਮੰਗ ਕਹਿੰਦੇ ਅਸੀਂ ਤੋੜ ਦੇ
ਵਿਆਹ ਦੇ ਵਿੱਚ ਕੀ ਹੋਇਆ ਅੱਜ ਕੀ?
ਕੀ ਹੈ,
ਆ ਦੱਸੀ ਤੇ ਜਾਂਦੇ
ਹੂੰ
ਦੁਬਾਰਾ ਦੱਸੋ।
ਵੀ ਉਹ ਮੁੰਡਾ ਵਿਆਹ ਹੋਇਆ, ਅਸੀਂ ਵਿਆਹ ਸੀ। ਹੁਣ ਉਹ ਮੁੰਡਾ ਨਿੱਕਾ ਅੰਦਰ ਕਹਿੰਦਾ ਮੈਂ ਵਿਆਹੀ ਆ, ਉਹ ਲਿਜਾਣਾ ਚਾਹੁੰਦਾ। ਤੇ ਜੇ ਵੱਡੇ ਵੀ ਤੋਰੀਏ ਤੇ ਜਾਂਦੇ ਉਹ ਆਖੇ ਮੇਰੀ ਮੰਗ ਹੈ, ਉਹ ਦੂਜਾ ਆਖੇ ਮੇਰੀ ਮੰਗ, ਸਾਡੀ ਕੁੜੀ ਦੇ ਤੇ ਉੱਤੇ ਮਾਰ ਦੇਣਗੇ।
ਸਹੀ ਗੱਲ।
ਸਹੀ ਹੈ ਜੀ।
ਤੇ ਉਹ ਕੁੜੀ ਆਈ ਬੈਠੀ ਇੱਥੇ।
ਹਾਂ
ਹਾਂ, ਉਹ ਕੁੜੀ ਇੱਥੇ ਆਈ ਬੈਠੀ ਮੁੰਡਾ ਲੈ ਕੇ ਨਾਲ
ਦੂਜੀ ਕੁੜੀ ਆਈ ਬੈਠੀ,
ਨਹੀਂ, ਤੁਸੀਂ ਜਿਹੜਾ ਰਿਸ਼ਤਾ ਕੀਤਾ ਸੀ ਉਹ ਵੱਡੇ ਮੁੰਡੇ ਨਾਲ ਕੀਤਾ ਸੀ ਕਿ ਛੋਟੇ ਨਾਲ ਜੀ?
ਵੱਡੇ ਨਾਲ।
ਵੱਡੇ ਨਾਲ।
ਵੱਡਾ ਤਾਂ ਪਹਿਲਾਂ ਹੀ ਵਿਆਹਿਆ ਹੋਇਆ ਸੀ ਜੀ।
ਪਹਿਲਾਂ ਉਹਦੇ ਤਲਾਕ ਹੋ ਗਿਆ, ਝੂਠ ਮਾਰ ਕੇ
ਅੱਛਾ ਜੀ।
ਤਲਾਕ ਹੋਇਆ ਨਹੀਂ।
ਤਲਾਕ ਹੋਇਆ ਨਹੀਂ।
ਨਹੀਂ, ਜਿਹੜਾ ਤੁਸੀਂ ਇੱਕ ਹੋਰ ਪਤਾ ਲੱਗਿਆ, ਜਿਹੜਾ ਕਾਰਡ 'ਚ ਪਾਇਆ ਉਹਦੇ 'ਚ ਨਾਂ ਛੋਟੇ ਲੜਕੇ ਦਾ ਜੀ।
ਹਾਂਜੀ, ਆ ਰਿਹਾ ਮਾਮਲਾ ਇਹ ਹੈ ਜੀ ਆਪਣੇ ਪਿੰਡ ਕੱਲਰ ਖੇੜੇ ਦਾ, ਜਿਹੜਾ ਕਿ ਕੁੜੀ ਦਾ ਰਿਸ਼ਤਾ ਕੀਤਾ ਹੋਇਆ ਸੀ ਛੋਟੇ ਮੁੰਡੇ ਨਾਲ, ਉਹਦਾ ਨਾਂ ਲਿਖਾਇਆ ਸੁਖਵਿੰਦਰ ਸਿੰਘ ਕਾਰਡ ਦੇ ਨਾਲ।
ਮਾਮਲਾ ਹੈ ਜੀ ਕੱਲਰ ਖੇੜੇ ਜੀ।
ਵਿਆਹ ਆਨੰਦ ਕਾਰਜ ਕਰਵਾਏ ਗੁਰਦੁਆਰੇ ਵਿੱਚ ਕਿ ਵੱਡੇ ਮੁੰਡੇ ਨਾਲ, ਉਹ ਵਿਆਹਿਆ ਹੋਇਆ, ਉਹਦਾ ਅਜੇ ਤਲਾਕ ਤਾਂ ਹੋਇਆ ਨਹੀਂ। ਉਹ ਕੁੜੀ ਵਿਚਾਰੀ ਇੱਕ ਉਹਦੇ ਕੁੜੀ ਵੀ ਹੈ, ਉਹ ਇੱਥੇ ਆਈ ਹੋਈ ਹੈ। ਹੁਣ ਇਹਨਾਂ ਦਾ ਘਰਦਿਆਂ ਦਾ ਮਤਲਬ ਇਹ ਹੀ ਹੈ, ਜਿੰਨਾ ਸਾਡਾ ਸਾਰਾ ਖਰਚਾ ਲੱਗਿਆ ਉਹ ਮੋੜ ਦਿਓ ਤੇ ਆਪਦੇ ਘਰੇ ਜਾਓ।
ਤੇ ਕੋਈ ਪੁਲਿਸ ਨੂੰ ਸੂਚਨਾ ਦਿੱਤੀ ਸੀ?
ਪੁਲਿਸ ਨੂੰ ਸੂਚਨਾ ਦਿੱਤੀ ਹੋਈ ਹੈ, ਥਾਣਾ ਚੋਂ ਖੂਈਆਂ ਸਰਵਰ।
ਤੇ ਨਹੀਂ, ਹੁਣ ਜਿਹੜੇ ਹੈਗੇ ਕੁੜੀ ਵਾਲੇ ਪਰਿਵਾਰ ਕੀ ਕਹਿੰਦੇ ਹੁਣ?
ਪਰਿਵਾਰ ਦਾ ਹੁਣ ਵਿਚਾਰੇ ਬਹੁਤ ਕਹਿੰਦੇ ਵੀ ਸਾਡਾ ਖਰਚਾ ਲੱਗਿਆ ਮੋੜੋ ਤੇ ਦਿਓ, ਤੁਸੀਂ ਜਾਓ ਇੱਥੋਂ।
ਹੂੰ
ਸਾਨੂੰ ਪਤਾ ਲੱਗਿਆ ਇਹ ਮੁੰਡੇ ਦਾ ਵਿਆਹ ਹੋ ਰਿਹਾ ਜੀ।
ਹੂੰ
4 ਸਾਲ ਹੋਏ ਵਿਆਹੀ ਗੁੱਡੀ ਨੂੰ ਤੇ ਸਾਨੂੰ ਪਤਾ ਪਹਿਲਾਂ ਨਹੀਂ ਸੀਗਾ, ਬੜਾ ਟਾਂਟ ਪਤਾ ਲੱਗਣਾ ਦਾ ਅਸੀਂ ਜਾ ਕੇ ਵਿਆਹ ਰਕਾਤਾ ਜੀ।
ਹੂੰ
ਇਹ ਤਾਂ ਤੁਹਾਡੀ ਲੜਕੀ ਨੂੰ ਕਿਉਂ ਨਹੀਂ ਲੈ ਕੇ ਜਾ ਰਹੇ?
ਹਾਂਜੀ, ਉਹ ਮਾੜਾ ਮੋਟਾ ਜੀ ਉਹਨੇ ਕਿਹਾ ਜੀ ਮੈਨੂੰ ਇੱਕ ਕਮਰਾ ਪਾ ਦਿਓ, ਮਤਲਬ ਕਿ ਇਹਨਾਂ ਕੋਲ ਕਮਰਾ ਕੁਮਰਾ, ਜਿਵੇਂ ਚਾਚਾ ਸਹੁਰਾ ਦਾ ਕਮਰਾ ਸੀਗਾ ਜੀ, ਤੇ ਇਹਨੇ ਮਾੜਾ ਨਾਂ ਲਿਆ ਤੇ ਉਹਦੀ ਚਾਚੀ ਸਹੁਰੀ ਉਹਨੇ ਕਿਹਾ ਸਮਾਨ ਬਾਹਰ ਬਾਹਰ ਕਰ ਕੁੱਟੀ। ਇਹਨੇ ਸਾਨੂੰ ਪਤਾ ਲੱਗਾ ਵੀ ਇਹ ਤਾਂ ਡੈਡੀ ਮੈਨੂੰ ਤਾਂ ਸਮਾਨ ਬਾਹਰ ਕੱਢਦੇ ਨੇ, ਇਹਨਾਂ ਨਾਲ ਲੈਣ ਵਿੱਚ ਉਹ ਫੋਨ ਤੇ ਮਤਲਬ ਕਿ ਆਈ ਨਹੀਂ ਜਿਵੇਂ।
ਕਿੰਨੇ ਕਿੰਨੇ ਟਾਈਮ ਤੋਂ ਘਰੇ ਬੈਠੀ ਲੜਕੀ?
ਹਾਂਜੀ, ਇਹ ਹੁਣ ਚੌਥਾ ਸਾਲ ਚੜ੍ਹ ਪਿਆ ਜੀ, ਛੱਡ ਕੇ ਗਿਆ ਜੀ।
ਕਿੰਨੇ ਟਾਈਮ ਤੋਂ? ਉਸ ਤੋਂ ਬਾਅਦ
ਦੋਵੇਂ ਜੀ ਛੱਡ ਕੇ ਗਏ ਜੀ, ਐਂ ਬਿਲ ਸਲਾ ਸਲਾਮਤ। ਅਸੀਂ ਹੁਣ ਸੇਵਾ ਕੀਤੀ ਹੈ ਜੀ, ਸਾਰਾ ਕੁਝ ਜੀ। ਹੁਣ ਤੇ 4 ਸਾਲ ਬਾਅਦ ਆਈ ਨਹੀਂ। ਉਸ ਤੋਂ ਬਾਅਦ ਮੈਂ ਕਿਹਾ ਜੀ ਇਸ ਤਰ੍ਹਾਂ ਵੀ ਹਫ਼ਤੇ ਬਾਅਦ ਬੁੱਢੀ ਨੇ ਵੀ ਕਿਹਾ ਜੀ, ਇਸ ਤਰ੍ਹਾਂ ਜਿਵੇਂ ਮੈਂ ਢਿੱਲੀ ਹੋ ਗਈ ਸਾਂ ਤੇ ਵੀ ਮੈਨੂੰ ਲੈ ਜਾਓ, ਤੇ ਉਹਨਾਂ ਦੀ ਅਸੀਂ ਲਿਜਾਣਾ ਹੀ ਨਹੀਂ, ਉੱਥੇ ਬੈਠੀ ਰਹੇ। ਮੈਂ ਵੀ ਫਿਰ ਹਫ਼ਤੇ ਬਾਅਦ ਆਦੇ ਕੁੜਮ ਨੂੰ ਫੋਨ ਲਾਇਆ ਜੀ ਵੀ ਭਾ ਜੀ ਬੁੱਢੀ ਠੀਕ ਹੋ ਗਈ ਹੈ ਤੇ ਮਾੜਾ ਜਿਹਾ ਤੁਸੀਂ ਲਵਾ ਜਾਓ। ਉਹ ਲੈ ਜਾਵਾਂਗੇ, ਲੈ ਜਾਵਾਂਗੇ। 4 ਸਾਲ ਹੋ ਗਏ ਨੇ ਸਾਡੇ ਬੂਹੇ ਤੇ, ਅਜੇ ਤੱਕ ਜੇ ਆਇਆ ਤਾਂ ਮੈਂ ਜਿਹਨੂੰ ਜਿੱਥੇ ਮਰਜ਼ੀ ਭਾਲ ਲਓ ਜੀ, ਮੇਰੇ ਬੂਹੇ ਤੇ ਆਇਆ ਹੋਵੇ ਤੇ 4 ਸਾਲ ਹੋ ਗਏ ਨੇ।
ਕੋਈ ਪੰਚਾਇਤ ਹੋਈ ਤੁਹਾਡੀ ਇਸ ਸੰਬੰਧ ਚ, ਕੋਈ ਸ਼ਿਕਾਇਤ ਕੀਤੀ ਹੋਵੇ?
ਨਾ ਜੀ ਨਾ।
ਤੇ ਹੁਣ ਇੱਥੇ ਕਿਵੇਂ ਆਏ ਹੋ ਤੁਸੀਂ?
ਆਈ ਇੱਥੇ ਜੀ ਹੁਣ ਇੱਥੇ ਵਿਆਹ ਹੁਣ ਪਤਾ ਲੱਗਿਆ ਸੀ, ਵਿਆਹ ਰਕਾਉਣ ਆਏ।
ਕੌਣ ਕਰਾ ਰਿਹਾ ਵਿਆਹ?
ਹਾਂਜੀ, ਇਹ ਵਿਚੋਲਾ ਕਰਾ ਰਹੇ ਜੀ, ਵਿਚੋਲਾ ਸਾਨੂੰ ਉੱਥੋਂ ਪਤਾ ਲੱਗਿਆ ਮਾੜਾ ਮੋਟਾ ਜੀ, ਉਹ ਚ ਨਹੀਂ ਪਤਾ ਇੰਨਾ ਜੀ ਸਾਨੂੰ।
ਕੌਣ ਕਰਾ ਰਿਹਾ? ਇਹ ਕੌਣ ਹੈ, ਕੀ ਨਾਂ ਵਿਚੋਲੇ ਦਾ? ਤੇ ਤੁਸੀਂ ਹੁਣ ਵਿਆਹ ਨੂੰ ਰੁਕਾਇਆ ਇੱਥੇ?
ਹਾਂਜੀ, ਅਸੀਂ ਰਕਾਵਾਂਗੇ ਵੀ ਅਸੀਂ ਕਿਉਂ।
ਮੈਨੂੰ ਨਾ ਦਰਖਾਸਤ ਦਿੱਤੀ ਸੀ ਕੁਲਜੀਤ ਕੌਰ ਵਾਈਫ ਸੁਖਵਿੰਦਰਪਾਲ ਨੇ ਵੀ ਮੇਰੀ ਪਹਿਲਾਂ ਸ਼ਾਦੀ ਹੋਈ ਹੋਈ ਹੈ 4-5 ਸਾਲ ਪਹਿਲਾਂ, ਤੇ ਜਿਹੜਾ ਮੇਰਾ ਘਰ ਵਾਲਾ ਉਹ ਮੇਰੀ ਸਹਿਮਤੀ ਤੋਂ ਬਿਨਾਂ ਜਾਂ ਮੇਰੇ ਨਾਲ ਤਲਾਕ ਲਏ ਤੋਂ ਬਿਨਾਂ ਜਿਹੜਾ ਉਹ ਵਿਆਹ ਕਰਵਾ ਰਿਹਾ ਤੇ ਜਿਸ 'ਤੇ ਉਹ ਪਹਿਲਾਂ ਹੀ ਕੁਛ ਮੋਹਤਬਰ ਆਦਮੀ ਜਿਹੜੇ ਉੱਥੇ ਪਹੁੰਚੇ ਸੀ ਤੇ ਦੋਨੇ ਪਾਰਟੀਆਂ ਜਿਹੜੀਆਂ ਨੇ ਚੌਂਕੀ ਆ ਗਈਆਂ ਨੇ।
ਜੀ।
ਜਿਹੜਾ ਵਿਆਹ ਦੀ ਰਸਮ ਜਿਹੜੀ ਇਹ ਨਹੀਂ ਹੋ ਸਕੀ ਤੇ ਹੁਣ ਦੋਨੇ ਧਿਰਾਂ ਜਿਹੜੀਆਂ ਚੌਂਕੀ ਨੇ, ਜੋ ਇਹ ਆਪਣੀ ਸਹਿਮਤੀ ਦੇਣਗੀਆਂ ਜਾਂ ਜੋ ਇਹ ਚਾਹੁੰਦੀਆਂ ਨੇ ਉਸ ਹਿਸਾਬ ਨਾਲ ਜੋ ਰਿਪੋਰਟ ਬਣ ਜੀ ਕਾਰਵਾਈ ਕਰਾਂਗੇ।
ਤੇ ਕਾਨੂੰਨੀ ਜਿਹੜਾ ਹੈਗਾ ਦਾਇਰੇ 'ਚ ਵੇਖਿਆ ਜਾਏ ਤਾਂ ਇਹ ਅਪਰਾਧ ਨਹੀਂ ਹੈਗਾ ਜਿਹੜਾ ਦੂਜਾ ਵਿਆਹ ਕਰਾਉਣਾ?
ਤੇ ਨਹੀਂ, ਕਾਨੂੰਨੀ ਦਾਇਰੇ 'ਚ ਅਪਰਾਧ ਹੈ, ਪਰ ਅਪਰਾਧ ਜਿਹੜਾ ਹੈ ਉਹ ਇਹ 494 IPC ਜਿਹੜੀ ਹੈ ਉਹਦੇ ਤਹਿਤ ਕੋਰਟ 'ਚ ਤਕਾਜ਼ਾ ਕਰ ਸਕਦੇ ਆ, ਆਪਦੀ ਕੋਰਟ ਚਾਰਾਜੋਈ ਕਰਨੀ ਹੈ।
ਜੀ। ਤੇ ਫਿਰ ਤੁਸੀਂ ਆਪਦੇ ਵੱਲੋਂ ਕੋਈ ਕਾਰਵਾਈ ਕਰ ਰਹੇ ਹੋ ਫਿਰ?
ਹਾਂ, ਸਾਡੇ ਕੋਲ ਜੋ ਇਹਨਾਂ ਦਰਖਾਸਤ ਦਿੱਤੀ ਹੈ ਅਸੀਂ ਉਹਦਾ ਨਿਪਟਾਰਾ ਕਰਾਂਗੇ।